ਪਿੰਡ ਕੁਹਾੜਾ ਵਿਖੇ ਆਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਦਾਸ ਤੇਲੂ ਰਾਮ ਕੁਹਾੜਾ ਦੇ ਗ੍ਰਹਿ ਵਿਖੇ ਬਿਰਾਜਮਾਨ ਹੈ। ਇੱਥੋਂ ਸ਼ੋਭਾ ਯਾਤਰਾ ਸੰਗਤਾਂ ਵੱਲੋਂ ਜਾ ਰਹੀ ਹੈ। ਦਾਸ ਵੀ ਨਾਲ ਹੋਵੇਗਾ ਤੇ ਮਾਛੀਵਾੜਾ ਵਿਖੇ ਚਰਨਜੀਤ ਥੋਪੀਆ ਅਤੇ ਉਹਨਾਂ ਦੇ ਜਿਤਨੇ ਮੈਂਬਰ ਹਨ, ਉਹਨਾਂ ਵੱਲੋਂ 1100 ਬੇਟੀਆਂ ਦੀ ਲੋਹੜੀ ਧੂਮ ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇਹ ਤਿਉਹਾਰ ਪੰਜਾਬ ਦਾ ਪ੍ਰਸਿੱਧ ਤਿਉਹਾਰ ਹੈ। ਇਸ ਨੂੰ ਕਿਹਾ ਜਾਂਦਾ ਹੈ ਲੋਹੜੀ। ਲੋਹੜੀ ਦਾ ਅਰਥ ਹੈ, ਲੋ ਮੈਨੇ ਹੁੰਦਾ ਹੈ ਅੱਗ, ਹੜ ਮੈਨੇ ਘਰਾਂ, ਹਰ ਘਰ ਦੇ ਵਿੱਚ ਕੋਈ ਗਰੀਬ ਹੈ, ਕੋਈ ਅਮੀਰ ਹੈ। ਅਸਲ ਵਿੱਚ ਇਹ ਤਿਉਹਾਰ ਜਿਹੜਾ ਹੈ, ਇਹ ਨਿਰਪੱਖ ਤਿਉਹਾਰ ਹੈ। ਇਹਦੇ ਵਿੱਚ ਕੋਈ ਜਾਤੀ ਪਾਤੀ ਊਚ ਨੀਚ ਦਾ ਨਹੀਂ। ਹਰ ਵਰਗ ਦਾ ਵਿਅਕਤੀ, ਹਰ ਜਾਤੀ ਦਾ ਵਿਅਕਤੀ, ਹਰ ਸੰਪਰਦਾ ਦਾ ਵਿਅਕਤੀ ਇਹ ਲੋਹੜੀ ਦੇ ਤਿਉਹਾਰ ਨੂੰ ਧੂਮ ਧਾਮ ਦੇ ਨਾਲ ਮਨਾਉਂਦੇ ਹਨ। ਹਰ ਜਗ੍ਹਾ ਅੱਗ ਹੀ ਅੱਗ ਜਲਦੀ ਹੈ। ਇਸ ਨੂੰ ਲੋਹੜੀ ਦਾ ਤਿਉਹਾਰ ਕਿਹਾ ਜਾਂਦਾ ਹੈ। ਸਤਿ
ਕਹਾੜਾ ਵਿਖੇ ਤੇਲੂ ਰਾਮ ਜੀ ਦੇ ਕੈਪੀਟਲ ਤੇ, ਬੱਬੂ ਜੀ ਦੀ ਕੈਪੀਟਲ ਤੇ ਪਹੁੰਚੇ ਹਾਂ। ਸੋ ਇੱਥੋਂ ਮਾਛੀਵਾੜੇ ਨੂੰ ਰਵਾਨਗੀ ਹੋਵੇਗੀ ਕਪੂਰ ਪੈਲਸ ਦੇ ਵਿੱਚ, ਜਿੱਥੇ ਅੱਜ ਲੋਹੜੀ ਦਾ ਪ੍ਰੋਗਰਾਮ ਆ। ਇਹ ਪ੍ਰੋਗਰਾਮ ਸਵਾਮੀ ਸ਼ੰਕਰਾਨੰਦ ਮਹਾਰਾਜ ਭੂਰੀ ਵਾਲੇ ਧਾਮ ਤਲਵੰਡੀ ਖੁਰਦ ਵਾਲਿਆਂ ਦੀ ਸਰਪ੍ਰਸਤੀ ਹੇਠ ਮਾਛੀਵਾੜਾ ਸਾਹਿਬ ਦੀ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਕਮੇਟੀ ਵੱਲੋਂ, ਸਰਦਾਰ ਚਰਨਜੀਤ ਸਿੰਘ ਜੀ ਥੋਪੀਆ ਮਾਛੀਵਾੜਾ ਵੱਲੋਂ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਕਪੂਰ ਪੈਲਸ ਮਾਛੀਵਾੜਾ ਵਿਖੇ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ, ਪ੍ਰੋਗਰਾਮ ਦਾ ਆਨੰਦ ਮਾਣੋ। ਸਤਿ ਸਾਹਿਬ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਕਿ ਧੰਨ ਧੰਨ ਸਵਾਮੀ ਸ਼ੰਕਰਾਨੰਦ ਮਹਾਰਾਜ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ SGV charitable ਸੇਵਾ ਸੰਮਤੀ ਮਾਛੀਵਾੜਾ ਵੱਲੋਂ ਨਵ ਜੰਮੀਆਂ 1100 ਧੀਆਂ ਦੀ ਲੋਹੜੀ ਕਪੂਰ ਪੈਲਸ ਘੁਆੜਾ ਰੋਡ ਮਾਛੀਵਾੜਾ ਸਾਹਿਬ ਵਿਖੇ ਮਨਾਈ ਜਾ ਰਹੀ ਹੈ। ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸੰਗਤਾਂ ਪਹੁੰਚ ਰਹੀਆਂ ਨੇ, ਮਹਾਂਪੁਰਖ ਘੁਆੜਾ ਵਿਖੇ ਪਹੁੰਚ ਚੁੱਕੇ ਨੇ ਤੇ ਮੇਰੀ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਓ, ਆਪਾਂ ਇੱਕ ਭਰੂਣ ਹੱਤਿਆ ਲਈ ਰੋਕਣ ਲਈ ਉਪਰਾਲਾ ਕਰੀਏ, ਤਾਂ ਜੋ ਸਾਡੇ ਸਾਰਿਆਂ ਦੇ ਉਪਰਾਲੇ ਦੇ ਨਾਲ ਜਿਹੜਾ ਭਰੂਣ ਹੱਤਿਆ ਦਾ ਇਹ ਜਿਹੜਾ ਪਾਪ ਹੋ ਰਿਹਾ, ਉਹਨੂੰ ਰੋਕਿਆ ਜਾ ਸਕਦਾ ਹੈ। ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਆਪਾਂ ਇਹੋ ਜਿਹੇ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੀਏ। ਸੋ ਇੰਨਾ ਕੁਛ ਕਹਿੰਦੇ ਹੋਏ ਖਿਮਾ ਦੇ।